ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੇ ਕੋਲ ਹੱਥੋਂ ਹੱਥੀ ਧੋਖਾਧੜੀ ਦੀ ਇੱਕ ਘਟਨਾ ਵਾਪਰੀ ਹੈ। ਇੱਕ ਪੈਟਰੋਲ ਪੰਪ ਤੇ ਦੋ ਨੌਜਵਾਨ ਆਉਂਦੇ ਨੇ, ਜਿਹੜੇ ਕਿ ਮੋਟਰਸਾਈਕਲ ਤੇ ਸਵਾਰ ਸਨ। ਉਹਨਾਂ ਨੇ ਪੈਟਰੋਲ ਪੰਪ ਤੋਂ ਪੰਜ ਸੌ ਰੁਪਏ ਦਾ ਪੈਟਰੋਲ ਪਵਾਇਆ। ਉਹਨਾਂ ਨੇ ਕਿਹਾ ਹੈ ਕਿ ਕੋਲ ਕੈਸ਼ ਨਹੀਂ ਹੈ। ਉਹਨਾਂ ਨੇ ਪੈਟਰੋਲ ਪੰਪ ਦੇ ਕਰਿੰਦੇ ਨੂੰ ਗੂਗਲ ਪੇ ਕਰਨ ਦੀ ਗੱਲ ਆਖੀ। ਉਹਨਾਂ ਦੇ ਵੱਲੋਂ ਗੂਗਲ ਪੇ ਕਰਨ ਦੇ ਬਹਾਨੇ ਪੰਦਰਾਂ ਸੌ ਰੁਪਏ ਦੀ ਗੱਲ ਆਖੀ ਗਈ ਤੇ ਇੱਕ ਹਜ਼ਾਰ ਰੁਪਇਆ ਕੈਸ਼ ਲਿਆ ਗਿਆ। ਇਹਨਾਂ ਕਹਿੰਦੇ ਸਾਰ ਹੀ ਇਹਨਾਂ ਦੇ ਵੱਲੋਂ ਮੋਟਰਸਾਈਕਲ ਨੂੰ ਤੁਰੰਤ ਸਟਾਰਟ ਕੀਤਾ ਗਿਆ ਤੇ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਗਏ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੇ ਨੇੜੇ ਪੈਟਰੋਲ ਪੰਪ ਤੇ ਦੋ ਨੌਜਵਾਨਾਂ ਨੇ ਧੋਖਾਧੜੀ ਕੀਤੀ ਹੈ। ਇਹਨਾਂ ਨੇ ਪੰਜ ਸੌ ਰੁਪਏ ਦਾ ਪੈਟਰੋਲ ਪਵਾਇਆ ਹੈ, ਪੰਦਰਾਂ ਸੌ ਰੁਪਏ ਗੂਗਲ ਪੇ ਕਰਨ ਦੀ ਗੱਲ ਆਖੀ ਤੇ ਇੱਕ ਹਜ਼ਾਰ ਰੁਪਇਆ ਪੈਟਰੋਲ ਪੰਪ ਦੇ ਕਰਿੰਦੇ ਦੇ ਕੋਲੋਂ ਲਿਆ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਮੌਕੇ ਤੋਂ ਨੌ ਦੋ ਗਿਆਰਾਂ ਹੋ ਗਏ ਨੇ। ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।